ਆਸਾ ਸ੍ਰੀ ਕਬੀਰ ਜੀਓ ਕੇ ਤੇ ਪਦੇ ਅੱਠ, ਦੋ ਤੁਕੇ ਸੱਤ, ਇੱਕ ਤੁਕਾ ਇੱਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ। ਦਸ ਮਾਸ ਮਾਤਾ ਉਦਰ ਰਾਖਿਆ, ਬਾਹੁਰ ਲਾਗੀ ਮਾਇਆ। ਪ੍ਰਾਨੀ ਕਾਹੇ ਕਉ ਲੋਭ ਲਾਗੇ, ਰਤਨ ਜਨਮ ਖੋਇਆ। ਪੂਰਬ ਜਨਮ ਕਰਮ ਭੂਮ, ਬੀਜ ਨਾਹੀ ਬੋਇਆ। ਰਹਾਉ। ਬਾਰਿਕ ਤੇ ਬਿਰਧ ਭਇਆ, ਹੋਨਾ ਸੋ ਹੋਇਆ। ਜਾ ਜਮ ਆਏ ਝੋਟ ਪਕਰੈ, ਤਬਹਿ ਕਾਹੇ ਰੋਇਆ। ਜੀਵਨੈ ਕੀ ਆਸ ਕਰਹਿ, ਜਮ ਨਿਹਾਰੈ ਸਾਸਾ। ਬਾਜੀਗਰੀ ਸੰਸਾਰ ਕਬੀਰਾ, ਚੇਤ ਢਾਲ ਫਾਸਾ। ਆਸਾ। ਤਨ ਰੈਨੀ ਮਨ ਪੁਨ ਰਪ ਕਰ ਹਉ, ਪਾਂਚਉ ਤਤ ਬਰਾਤੀ। RAM ਰਾਏ ਸਿਉ ਭਾਵਰ ਲੈ ਹਉ, ਆਤਮ ਤਿਹ ਰੰਗ ਰਾਤੀ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਰਹਾਉ। ਨਾਭ ਕਮਲ ਮਹਿ ਵੇਦੀ ਰਚ ਲੇ, ਬ੍ਰਹਮ ਗਿਆਨ ਉਚਾਰਾ। RAM ਰਾਏ ਸੋ ਦੂਲਹ ਪਾਇਓ, ਅਸ ਬੜ ਭਾਗ ਹਮਾਰਾ। ਸੁਰ ਨਰ ਮੁਨ ਜਨ ਕੌਤਕ ਆਏ, ਕੋਟ ਤੇਤੀਸ ਉਜਾਨਾ। ਕਹਿ ਕਬੀਰ ਮੋਹਿ ਵਿਆਹੇ ਚੱਲੇ ਹੈ, ਪੁਰਖ ਏਕ ਭਗਵਾਨਾ। ਆਸਾ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰਉ ਰੇ। ਸਖੀ ਸਹੇਲੀ ਨਨਦ ਗਹੇਲੀ, ਦੇਵਰ ਕੈ ਬਿਰਹਿ ਜਰਉ ਰੇ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਧ ਰਹਿਨ ਰਹੋ ਰੇ। ਸੇਜੈ ਰਮਤ ਨੈਣ ਨਹੀਂ ਪੇਖਉ, ਇਹੋ ਦੁਖ ਕਾ ਸਉ ਕਹਉ ਰੇ। ਰਹਾਉ। ਬਾਪ ਸਾਵਕਾ ਕਰੈ ਲਰਾਈ, ਮਾਇਆ ਸਦ ਮਤਵਾਰੀ। ਵੱਡੇ ਭਾਈ ਕੈ ਜਬ ਸੰਗ ਹੋਤੀ, ਤਬ ਹਉ ਨਾਹ ਪਿਆਰੀ।
ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਝੂਠੀ ਮਾਇਆ ਸਭ ਜਗ ਬਾਧਿਆ, ਮੈਂ RAM ਰਮਤ ਸੁਖ ਪਾਇਆ। ਆਸਾ। ਹਮ ਘਰ ਸੂਤ ਤਨਹਿ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਤੁਮ ਤਉ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਮੇਰੀ ਜਿਹਬਾ ਬਿਸਨ ਨੈਣ ਨਾਰਾਇਣ, ਹਿਰਦੈ ਬਸਹਿ ਗੋਬਿੰਦਾ। ਜਮ ਦੁਆਰ ਜਬ ਪੂਛਸ ਬਵਰੇ, ਤਬ ਕਿਆ ਕਹਿਸ ਮੁਕੰਦਾ। ਰਹਾਉ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਕਬਹੂ ਨਾ ਪਾਰ ਉਤਾਰ ਚਰਾਏ ਹੋ, ਕੈਸੇ ਖਸਮ ਹਮਾਰੇ। ਤੂੰ ਬਾਮਨ ਮੈਂ ਕਾਸੀਕ ਜੁਲਹਾ, ਬੂਝਹੁ ਮੋਰ ਗਿਆਨਾ। ਤੁਮ ਤਉ ਜਾਚੇ ਭੂਪਤ ਰਾਜੇ, ਹਰ ਸਉ ਮੋਰ ਧਿਆਨਾ। ਆਸਾ। ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ। ਸਾਚ ਕਰ ਹਮ ਗਾਠ ਦੀਨੀ, ਛੋੜ ਪਰਮ ਨਿਧਾਨੰ। ਬਾਬਾ ਮਾਇਆ ਮੋਹ ਹਿਤ ਕੀਨ, ਜਿਨ ਗਿਆਨ ਰਤਨ ਹੇਰ ਲੀਨ। ਰਹਾਉ। ਨੈਣ ਦੇਖ ਪਤੰਗ ਉਰਜੈ, ਪਸ ਨਾ ਦੇਖੈ ਆਗ। ਕਾਲ ਫਾਸ ਨਾ ਮੁਗਧ ਚੇਤੈ, ਕਨਿਕ ਕਾਮਿਨ ਲਾਗ। ਕਰ ਵਿਚਾਰ ਵਿਕਾਰ ਪਰ ਹਰ, ਤਰਨ ਤਾਰਨ ਸੋਏ। ਕਹਿ ਕਬੀਰ ਜਗ ਜੀਵਨ ਐਸਾ, ਦੁਤੀਯ ਨਾਹੀ ਕੋਏ। ਆਸਾ। ਜਾਉ ਮੈਂ ਰੂਪ ਕੀਏ ਬਹੁ ਤੇਰੇ, ਅਬ ਫੁਨ ਰੂਪ ਨਾ ਹੋਈ। ਤਾਗਾ ਤੰਤ ਸਾਜ ਸਭ ਥਾਕਾ, RAM ਨਾਮ ਬਸ ਹੋਈ। ਅਬ ਮੋਹਿ ਨਾਚਨੋ ਨਾ ਆਵੈ, ਮੇਰਾ ਮਨ ਮੰਦਰੀਆ ਨਾ ਬਜਾਵੈ। ਰਹਾਉ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ। ਕਾਮ ਚੋਲਨਾ ਭਇਆ ਹੈ ਪੁਰਾਨਾ, ਗਿਆ ਭਰਮ ਸਭ ਛੂਟੀ। ਸਰਬ ਭੂਤ ਏਕੈ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਕਹਿ ਕਬੀਰ ਮੈਂ ਪੂਰਾ ਪਾਇਆ, ਭਏ RAM ਪ੍ਰਸਾਦਾ। ਆਸਾ। ਰੋਜਾ ਧਰੈ ਮਨਾਵੈ ਅੱਲਾਹ, ਸਵਾਦਤ ਜੀ ਸੰਘਾਰੈ। ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕਾਉ ਝਖ ਮਾਰੈ।
ਕਾਜੀ ਸਾਹਿਬ ਏਕ ਤੋਹੀ ਮਹਿ ਤੇਰਾ, ਸੋਚ ਵਿਚਾਰ ਨਾ ਦੇਖੈ। ਖਬਰ ਨਾ ਕਰਹਿ ਦੀਨ ਕੇ ਬਉਰੇ, ਤਾ ਤੇ ਜਨਮ ਅਲੇਖੈ। ਰਹਾਉ। ਸਾਚ ਕਤੇਬ ਬਖਾਨੈ ਅੱਲਾਹ, ਨਾਰ ਪੁਰਖ ਨਹੀਂ ਕੋਈ। ਵੱਡੇ ਗੁਨੇ ਨਾਹੀ ਕਛ ਬਉਰੇ, ਜੋ ਦਿਲ ਮਹਿ ਖਬਰ ਨਾ ਹੋਈ। ਅੱਲਾਹ ਗੈਬ ਸਗਲ ਘਟ ਭੀਤਰ, ਹਿਰਦੈ ਲਿਹੋ ਵਿਚਾਰੀ। ਹਿੰਦੂ ਤੁਰਕ ਦੁਹੂ ਮਹਿ ਏਕੈ, ਕਹੈ ਕਬੀਰ ਪੁਕਾਰੀ। ਆਸਾ ਤੇ ਪਦਾ ਇਕ ਤੁਕਾ, ਕੀਓ ਸਿੰਗਾਰ ਮਿਲਨ ਕੇ ਤਾਈ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰ ਹਉ ਹਰ ਕੀ ਬਹੁਰੀਆ, RAM ਵੱਡੇ ਮੈਂ ਤਨਕ ਲਹੁਰੀਆ। ਰਹਾਉ। ਧਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਨ ਦੁਹੇਰਾ। ਧਨ ਸੁਹਾਗਨ ਜੋ ਪੀ ਭਾਵੈ, ਕਹਿ ਕਬੀਰ ਫਿਰ ਜਨਮ ਨਾ ਆਵੈ। ਆਸਾ ਸ੍ਰੀ ਕਬੀਰ ਜੀਓ ਕੇ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਹੀਰੈ ਹੀਰਾ ਵੇਦ ਪਵਨ ਮਨ, ਸਹਜੇ ਰਹਿਆ ਸਮਾਈ। ਸਗਲ ਜੋਤ ਇਨ ਹੀਰੈ ਬੇਦੀ, ਸਤਿਗੁਰ ਬਚਨੀ ਮੈਂ ਪਾਈ। ਹਰ ਕੀ ਕਥਾ ਅਨਾਹਦ ਬਾਨੀ, ਹੰਸ ਹੋਏ ਹੀਰਾ ਲੈ ਪਛਾਨੀ। ਰਹਾਉ। ਕਹਿ ਕਬੀਰ ਹੀਰਾ ਅਸ ਦੇਖਿਓ, ਜਗ ਮਹਿ ਰਹਾ ਸਮਾਈ। ਗੁਪਤਾ ਹੀਰਾ ਪ੍ਰਗਟ ਭਇਓ, ਜਬ ਗੁਰ ਗਮ ਦੀਆ ਦਿਖਾਈ। ਆਸਾ। ਪਹਿਲੀ ਕਰੂਪ ਕੁ ਜਾਤ ਕੁਲਖਨੀ, ਸਾਹੁਰੈ ਪੇਈਐ ਬੁਰੀ। ਅਬ ਕੀ ਸਰੂਪ ਸੁਜਾਨ ਸੁਲਖਨੀ, ਸਹਜੇ ਉਦਰ ਧਰੀ। ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵਉ ਮੇਰੀ ਅਬ ਕੀ ਧਰੀ। ਰਹਾਉ। ਕਹੋ ਕਬੀਰ ਜਬ ਲਹੁਰੀ ਆਈ, ਵੱਡੀ ਕਾ ਸੁਹਾਗ ਟਰਿਓ। ਲਹੁਰੀ ਸੰਗ ਭਈ ਅਬ ਮੇਰੈ, ਜੇਠੀ ਔਰ ਧਰਿਓ। ਆਸਾ। ਮੇਰੀ ਬਹੁਰੀਆ ਕੋ ਧਨੀਆ ਨਾਉ, ਲੈ ਰਾਖਿਓ RAM ਜਨੀਆ ਨਾਉ। ਇਨ ਮੁੰਡੀਆਂ ਮੇਰਾ ਘਰ ਧੁੰਦ ਰਾਵਾ, ਵਿਟਵਹਿ RAM ਰਮਊਆ ਲਾਵਾ। ਰਹਾਉ। ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਮੇਰੀ ਜਾਤ ਗਵਾਈ। ਆਸਾ।
ਰਹੋ ਰਹੋ ਰੀ ਬਹੁਰੀਆ ਘੂੰਘਟ ਜਿਨ ਕਾਢੈ, ਅੰਤ ਕੀ ਬਾਰ ਲਹੈਗੀ ਨਾ ਆਢੈ। ਰਹਾਉ। ਘੂੰਘਟ ਕਾਢ ਗਈ ਤੇਰੀ ਆਗੈ, ਉਨ ਕੀ ਗੈਲ ਤੋਹੇ ਜਿਨ ਲਾਗੈ। ਘੂੰਘਟ ਕਾਢੇ ਕੀ ਇਹ ਬਡਾਈ, ਦਿਨ ਦਸ ਪਾਂਚ ਬਹੂ ਭਲੇ ਆਈ। ਘੂੰਘਟ ਤੇਰੋ ਤਉ ਪਰ ਸਾਚੈ, ਹਰ ਗੁਣ ਗਾਏ ਕੂਦਹਿ ਅਰ ਨਾਚੈ। ਕਹਿਤ ਕਬੀਰ ਬਹੂ ਤਬ ਜੀਤੈ, ਹਰ ਗੁਣ ਗਾਵਤ ਜਨਮ ਬਤੀਤੈ। ਆਸਾ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋ ਕਉ ਕਾਹੇ ਕਉ ਮਾਰੇ। ਰਹਾਉ। ਜੋ ਤਨ ਚੀਰਹਿ ਅੰਗ ਨਾ ਮੋਰਉ, ਪਿੰਡ ਪਰੈ ਤਉ ਪ੍ਰੀਤ ਨਾ ਤੋਰਉ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮਹਿ ਸੋ ਕੰਤ ਨਾਰ ਹਮ ਸੋਈ। ਕਹਿਤ ਕਬੀਰ ਸੁਨਹੁ ਰੇ ਲੋਈ, ਅਬ ਤੁਮਰੀ ਪਰਤੀਤ ਨਾ ਹੋਈ। ਆਸਾ। ਕੋਰੀ ਕੋ ਕਾਹੂ ਮਰਮ ਨਾ ਜਾਣਾ, ਸਭ ਜਗ ਆਨ ਤਨਾਇਓ ਤਾਨਾ। ਰਹਾਉ। ਜਬ ਤੁਮ ਸੁਨ ਲੇ ਵੇਦ ਪੁਰਾਨਾ, ਤਬ ਹਮ ਇਤਨਕ ਪਸਰਿਓ ਤਾਨਾ। ਧਰਨ ਆਕਾਸ਼ ਕੀ ਕਰ ਗਹਿ ਬਨਾਈ, ਚੰਦ ਸੂਰਜ ਦੋਇ ਸਾਥ ਚਲਾਈ। ਪਾਈ ਜੋਰ ਬਾਤ ਇਕ ਕੀਨੀ, ਤਹਿ ਤਾਂਤੀ ਮਨ ਮਾਨਾ। ਜੋ ਲਾਹੇ ਘਰ ਆਪਣਾ ਚੀਨਾ, ਘਟ ਹੀ RAM ਪਛਾਨਾ। ਕਹਿਤ ਕਬੀਰ ਕਾਰ ਗਹਿ ਤੋਰੀ, ਸੂਤੈ ਸੂਤ ਮਿਲਾਏ ਕੋਰੀ। ਆਸਾ। ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ। ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ RAM ਇਆਨਾ। ਪੂਜਹੁ RAM ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢੁਕ ਨਾਵੈ। ਜੈਸੇ ਮੇਂਢੁਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵਹਿ। ਮਨਹੁ ਕਠੋਰ ਮਰੈ ਬਾਨਾਰਸ, ਨਰਕ ਨਾ ਬਾਂਛਿਆ ਜਾਈ। ਹਰ ਕਾ ਸੰਤ ਮਰੈ ਹਾੜੰਬੈ, ਤਾ ਸਗਲੀ ਸੈਨ ਤਰਾਈ। ਦਿਨਸ ਨਾਰੈਨ ਵੇਦ ਨਹੀਂ ਸਾਸਤਰ, ਤਹਾਂ ਬਸੈ ਨਿਰੰਕਾਰਾ।
ਕਹਿ ਕਬੀਰ ਨਰ ਤਿਸਹਿ ਧਿਆਵਹੁ, ਬਾਵਰਿਆ ਸੰਸਾਰਾ।